ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਡੇ ਘਰ 'ਚ ਮੱਛਰ ਬਹੁਤ ਜ਼ਿਆਦਾ ਹੋਣ ਹਨਾ, ਮਤਲਬ ਨਾਰਮਲੀ ਸਾਰਿਆਂ ਦੇ ਘਰਾਂ 'ਚ ਮੱਛਰ ਬਹੁਤ ਜ਼ਿਆਦਾ ਹੁੰਦਾ, ਤੁਸੀਂ ਆਲ ਆਊਟ ਵਾਲਾ ਤੇਲ ਲਿਆਉਂਦੇ ਨਾ, ਜਿਵੇਂ ਕਈਆਂ ਦੇ ਪਹਿਲੀਆਂ ਸ਼ੀਸ਼ੀਆਂ ਖਾਲੀ ਪਈਆਂ ਨਾ, ਉਹ ਤੁਸੀਂ ਕੀ ਕਰਨਾ, ਵਿੱਚੋਂ ਡੰਡੀ ਜਿਹੀ ਜਿਹੜੀ ਕਾਲੀ ਜਿਹੀ ਹੁੰਦੀ ਉਹ ਕੱਢ ਦੇਣੀ ਆ ਵਿੱਚ, ਜਿਹੜੀ ਗੋਲ ਘੁਮਾ ਕੇ ਆਪਾਂ ਵਿੱਚ ਲਾ ਦਿੰਦੇ ਹਨਾ ਮਸ਼ੀਨ ਦੇ, ਉਹਨੂੰ ਕੱਢ ਕੇ ਉਹਦੇ ਵਿੱਚ ਇੱਕ ਤੁਸੀਂ ਮੁਸ਼ਕਪੂਰ ਦੀ ਟਿੱਕੀ ਪਾ ਲੈਣੀ ਆ, ਠੀਕ ਆ, ਜਿਹਨੂੰ ਕਪੂਰ ਵੀ ਕਹਿ ਦਿੰਦੇ ਆਪਾਂ, ਇੱਕ ਉਹਦੀ ਟਿੱਕੀ ਪਾ ਲਿਓ, ਇੱਕ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਓ, ਮਤਲਬ ਦੋ ਤੋਂ ਤਿੰਨ ਢੱਕਣ, ਤੇ ਵਿੱਚ ਦੋ ਤੋਂ ਤਿੰਨ ਢੱਕਣ ਨਿੰਮ ਦੇ ਤੇਲ ਦੇ ਪਾ ਕੇ ਨਾ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹਿਲਾ ਕੇ ਉਹਨੂੰ ਤੁਸੀਂ ਜਿੱਥੇ ਆਲ ਆਊਟ ਦੇ ਮਸ਼ੀਨ ਦੇ ਵਿੱਚ ਉਹਨੂੰ ਲਾਉਂਦੇ ਨਾ ਤੇਲ ਨੂੰ, ਉਹਨੂੰ ਲਾ ਦਿਓ। ਜੇ ਇੱਕ ਵੀ ਮੱਛਰ ਤੁਹਾਡੇ ਘਰ 'ਚ ਰਹਿ ਜਾਊਗਾ ਨਾ, ਤੇ ਬਾਕੀ ਉਹਦੀ ਕੁੜੱਤਣ ਇੰਨੀ ਕੁ ਹੁੰਦੀ ਆ ਕਿ ਉਹਦੇ ਨਾਲ। ਬਾਕੀ ਜੇ ਤੁਸੀਂ ਆਪਦੀ ਲਾਈਫ ਦੇ ਵਿੱਚ ਸੁੱਖ ਚਾਹੁੰਦੇ ਨਾ, ਤੇ ਤੁਸੀਂ ਇਹ ਸੋਚਿਆ ਕਰੋ, ਜੋ ਹੋ ਗਿਆ, ਜੋ ਹੋਣਾ ਵਾ, ਉਹ ਗੁਰੂ ਸਾਹਿਬ ਦੇ ਭਾਣੇ ਵਿੱਚ ਹੀ ਹੋਣਾ ਵਾ, ਠੀਕ ਆ। ਫਿਰ ਤੁਸੀਂ ਕਦੇ ਵੀ ਟੈਨਸ਼ਨ ਨਹੀਂ ਲਓਗੇ, ਜੋ ਹੋਣਾ ਉਹ ਹੋ ਕੇ ਹੀ ਰਹਿਣਾ ਵਾ। ਇਹ ਚੀਜ਼ ਮੰਨ ਲਓ, ਜਿੱਦਣ ਤੁਸੀਂ ਇਹ ਭਾਣਾ ਮੰਨਣ ਦੇ ਪਏ।